ਬਾਬਾ ਦੀਪ ਸਿੰਘ ਜੀ ਨੇ ਕੇਵਲ ਤੇ ਕੇਵਲ ਜ਼ਬਾਨ ਦੇ ਵਿੱਚੋਂ ਵਾਹਿਗੁਰੂ ਬੋਲਣ ਨੂੰ ਧਰਮ ਨਹੀਂ ਸਮਝਿਆ। ਸਮੇਂ-ਸਮੇਂ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੇ ਗਿਆਨ ਦੇ ਸਿਧਾਂਤ ਤੇ ਪਹਿਰਾ ਦਿੰਦਿਆਂ ਹੋਇਆਂ, ਜਿਹੜੀ ਸਿੱਖਿਆ ਸਾਨੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਿੰਦੇ ਨੇ, ਉਸ ਬਾਣੀ ਦੇ ਉੱਤੇ ਪਹਿਰਾ ਦਿੰਦਿਆਂ ਹੋਇਆਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਜ਼ਿੰਮੇਵਾਰੀ ਨਿਭਾਉਂਦਿਆਂ ਹੋਇਆਂ ਆਪਣੇ ਧਰਮ ਦਾ ਨਿਰਵਾਹ ਕੀਤਾ। ਤੁਸੀਂ ਸੌਖੀਆਂ ਇੱਕ ਦੋ ਉਦਾਹਰਨ ਲੈ ਲਈਏ ਆਪਾਂ। ਬਾਬਾ ਦੀਪ ਸਿੰਘ ਦਾ ਜੋ ਜਨਮ ਹੈ ਉਹ ਸੋਲਾਂ ਸੌ ਬਿਆਸੀ ਈਸਵੀ ਦਾ ਹੈ। ਪਿਤਾ ਦਾ ਨਾਮ ਹੈ ਭਾਈ ਭਗਤਾ ਜੀ, ਮਾਤਾ ਦਾ ਨਾਮ ਹੈ ਮਾਤਾ ਜਿਉਣੀ। ਅੰਮ੍ਰਿਤਸਰ ਦੇ ਨਜ਼ਦੀਕ ਪਿੰਡ ਪੈਂਦਾ ਪਹੂ ਵਿੰਡਾ। ਗੁਰਮੁਖੋ ਇੱਕੋ ਇੱਕ ਮਾਪਿਆਂ ਦਾ ਪੁੱਤ ਹੈ ਬਾਬਾ ਦੀਪ ਸਿੰਘ, ਨਾਮ ਰੱਖਿਆ ਸੀ ਦੀਪਾ। ਜਦੋਂ ਇਹ ਭਾਈ ਦੀਪਾ, ਕਿਉਂਕਿ ਅੰਮ੍ਰਿਤਸਰ ਦੇ ਬਿਲਕੁਲ ਨਜ਼ਦੀਕ ਹੈ, ਇਸ ਕਰਕੇ ਮਾਂ ਦੇ ਨਾਲ ਪਿਤਾ ਦੇ ਨਾਲ ਕਹਿ ਲਓ ਵੀ ਪਤਾ ਹੀ ਨਹੀਂ ਕਿੰਨੇ ਕੁ ਵਾਰ ਦਰਬਾਰ ਸਾਹਿਬ ਆਇਆ, ਦਰਸ਼ਨ ਕਰਦਾ ਬਚਪਨ ਦੇ ਵਿੱਚ, ਕਦੇ ਮਾਂ ਨਾਲ ਲੰਗਰਾਂ ਵਿੱਚ ਬੈਠ ਕੇ ਸੇਵਾ ਕਰਦਾ, ਪਿਤਾ ਨਾਲ ਬੈਠ ਕੇ ਹਰਿਮੰਦਰ ਸਾਹਿਬ ਦੀਆਂ ਪਰਿਕਰਮਾਂ ਦੇ ਵਿੱਚ ਬਾਣੀ ਪੜ੍ਹਦਾ, ਸੁਣਦਾ। ਹਰਿਮੰਦਰ ਸਾਹਿਬ ਦੇ ਦਰਸ਼ਨ ਕਰਦਿਆਂ ਕਰਦਿਆਂ ਭਾਈ ਦੀਪੇ ਦਾ ਜੀਵਨ ਵੱਡਾ ਹੁੰਦਾ ਹੈ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਆਉਂਦੀ ਏ, ਮਾਤਾ ਪਿਤਾ ਨਾਲ ਅਨੰਦਪੁਰ ਸਾਹਿਬ ਪਹੁੰਚਿਆ, ਅੰਮ੍ਰਿਤ ਛਕਿਆ, ਭਾਈ ਦੀਪੇ ਤੋਂ ਦੀਪ ਸਿੰਘ ਨਾਮ ਹੋ ਗਿਆ। ਮਾਤਾ ਪਿਤਾ ਨੇ ਅੰਮ੍ਰਿਤ ਛਕਿਆ, ਭਗਤ ਸਿੰਘ ਤੇ ਮਾਤਾ ਜਿਉਣ ਕੌਰ ਹੋ ਗਏ। ਜਦੋਂ ਮਾਤਾ ਪਿਤਾ ਘਰ ਲਿਜਾਣ ਲੱਗੇ ਤੇ ਮਾਤਾ ਪਿਤਾ ਨੂੰ ਬੇਨਤੀ ਕੀਤੀ, ਪਿਤਾ ਜੀ ਮੈਨੂੰ ਇੱਥੇ ਹੀ ਰਹਿਣ ਦਿਓ। ਗੁਰੂ ਪਾਤਸ਼ਾਹ ਕੋਲੋਂ ਆਗਿਆ ਲੈ ਲਈ। ਦੋ ਸਾਲ ਇੱਥੇ ਰਹਿ ਕੇ ਭਾਈ ਦੀਪ ਸਿੰਘ ਨੇ, ਕਿਉਂਕਿ ਉਦੋਂ ਉਦੋਂ ਨਾਮ ਦੀਪ ਸਿੰਘ ਹੀ ਕਿਹਾ ਜਾਂਦਾ ਸੀ, ਗੁਰਬਾਣੀ ਦੀ ਸੰਥਿਆ, ਸ਼ਸਤਰਾਂ ਦੀ ਵਿੱਦਿਆ, ਗੁਰਮਤਿ ਸਿਧਾਂਤਾਂ ਦੀ ਜਾਣਕਾਰੀ ਪ੍ਰਾਪਤ ਕੀਤੀ ਗੁਰਮੁਖੋ। ਸਤਾਰਾਂ ਸੌ ਦੋ ਦੇ ਵਿੱਚ ਮਾਪੇ ਆਉਂਦੇ ਨੇ ਗੁਰੂ ਕਲਗੀਧਰ ਪਾਤਸ਼ਾਹ ਕੋਲੋਂ, ਜਿਹੜਾ ਹੈ ਉਹ ਆਗਿਆ ਲੈਂਦੇ ਨੇ, ਪਾਤਸ਼ਾਹ ਪੁੱਤਰ ਦਾ ਵਿਆਹ ਕਰਨਾ ਹੈ, ਘਰ ਲਿਜਾਣਾ ਹੈ। ਪੁੱਤਰ ਨੂੰ ਘਰ ਲੈ ਜਾਂਦੇ ਨੇ। ਪਾਤਸ਼ਾਹ ਨੇ ਕਿਹਾ ਸੀ, ਦੀਪ ਸਿਆਂ ਪੁੱਤਰ ਕਿੱਥੇ ਵੀ ਰਹੇ ਅੰਮ੍ਰਿਤ ਵੇਲਾ ਨਾ ਗਵਾਈ, ਜਦੋਂ ਅਸੀਂ ਆਵਾਜ਼ ਮਾਰੀਏ ਉਦੋਂ ਆ ਜਾਵੀਂ ਤੇ ਘਰ ਵਿੱਚ ਰਹਿ ਕੇ ਆਪਣੇ ਗ੍ਰਹਿਸਥ ਧਰਮ ਦਾ ਨਿਰਵਾਹ ਕਰਨਾ ਹੈ। ਇੱਧਰ ਗੁਰਮੁਖੋ ਸਮਾਂ ਆਪਣੀ ਚਾਲ ਚੱਲਦਾ, ਅਨੰਦਪੁਰ ਸਾਹਿਬ ਲੜਾਈਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਭਾਈ ਦੀਪ ਸਿੰਘ ਵਾਪਸ ਅਨੰਦਪੁਰ ਸਾਹਿਬ ਆ ਜਾਂਦੇ ਆ।
ਜਦੋਂ ਸਤਾਰਾਂ ਸੌ ਚਾਰ ਵਿੱਚ ਕਿਲ੍ਹਾ ਛੱਡ ਅਨੰਦਪੁਰ ਸਾਹਿਬ ਛੱਡਿਆ ਜਾਂਦਾ ਹੈ, ਉਸ ਸਮੇਂ ਫਿਰ ਭਾਈ ਦੀਪ ਸਿੰਘ, ਭਾਈ ਮਣੀ ਸਿੰਘ ਇਹ ਗੁਰੂ ਕੇ ਸਿੱਖ ਮਾਤਾਵਾਂ ਦੇ ਨਾਲ ਰਹਿੰਦੇ ਨੇ ਔਰ ਉਸ ਸਮੇਂ ਜੋ ਕਰਮ ਸੀ ਮਾਤਾਵਾਂ ਦਾ ਖਿਆਲ ਰੱਖਣਾ, ਸੁਰੱਖਿਅਤ ਦੇਣੀ, ਉਹ ਕੀਤਾ। ਦਮਦਮਾ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸਤਿਗੁਰੂ ਪਾਤਸ਼ਾਹ ਨੇ ਬੁਲਾਇਆ। ਭਾਈ ਮਣੀ ਸਿੰਘ ਨੇ ਬੀੜ ਲਿਖੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਲਿਖਵਾਈ। ਸ਼ਾਹੀ ਤਿਆਰ ਤੇ ਕਲਮਾਂ ਘੜਨ ਦੀ ਸੇਵਾ ਬਾਬਾ ਦੀਪ ਸਿੰਘ ਨੇ ਕੀਤੀ ਗੁਰਮੁਖੋ। ਉਸੇ ਸਮੇਂ ਚਾਰ ਸਰੂਪ ਉਤਾਰੇ ਸੀ ਜਿਹੜੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਉਤਾਰੇ ਕੀਤੇ ਚਾਰ ਸਰੂਪਾਂ ਦੇ। ਇਹ ਬਹੁਤ ਮਹਾਨ ਕਾਰਜ ਸੀ ਬਾਬਾ ਦੀਪ ਸਿੰਘ ਦਾ, ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੇ ਉਤਾਰੇ ਕਰਵਾਉਣੇ, ਕਿਉਂਕਿ ਜ਼ਰੂਰੀ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਸਰੀਰਕ ਚੋਲਾ ਤਿਆਗ ਜਾਂਦੇ ਨੇ। ਬੰਦਾ ਸਿੰਘ ਬਹਾਦਰ ਪੰਜਾਬ ਦੀ ਧਰਤੀ ਤੇ ਆਉਂਦਾ ਹੈ ਤੇ ਉਸ ਸਮੇਂ ਫਿਰ ਸਭ ਤੋਂ ਪਹਿਲਾਂ ਸੋਨੀਪਤ ਦੇ ਨਜ਼ਦੀਕ ਜਾ ਕੇ ਬਾਬਾ ਦੀਪ ਸਿੰਘ ਹੀ ਆਪਣੇ ਜਥੇ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਾ ਕੇ ਸਭ ਤੋਂ ਪਹਿਲਾਂ ਮਿਲਦੇ ਹੈ। ਸੰਢੌਰੇ ਦੀਆਂ ਗੁਰਮੁਖੋ ਜੰਗ ਹੋਈ, ਸਮਾਣੇ ਦੀ ਜੰਗ ਹੋਈ, ਚੱਪੜ ਚਿੜੀ ਦੇ ਮੈਦਾਨ ਦੀ ਜੰਗ ਹੋਈ, ਸਰਹੰਦ ਜਿੱਤਿਆ ਗਿਆ। ਇਹਨਾਂ ਸਾਰੀਆਂ ਜੰਗਾਂ ਦੇ ਵਿੱਚ ਬਾਬਾ ਦੀਪ ਸਿੰਘ ਸ਼ਾਮਲ ਰਹੇ ਜੀ। ਜਦੋਂ ਤੱਤ ਖਾਲਸਾ ਤੇ ਬੰਦਈ ਖਾਲਸਾ ਝਗੜਾ ਹੋ ਜਾਂਦਾ ਹੈ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ, ਫਿਰ ਉਸ ਸਮੇਂ ਬਾਬਾ ਦੀਪ ਸਿੰਘ ਝਗੜੇ ਨੂੰ ਛੱਡ ਕੇ ਵਾਪਸ ਦਮਦਮਾ ਸਾਹਿਬ ਆ ਜਾਂਦੇ ਆ। ਇੱਥੇ ਰਹਿ ਕੇ ਫਿਰ ਜਿਹੜਾ ਹੈ ਉਹਨਾਂ ਨੇ ਆਸੇ-ਪਾਸੇ ਨੌਜਵਾਨਾਂ ਨੂੰ ਇਕੱਠਿਆਂ ਕੀਤਾ, ਗੁਰਬਾਣੀ ਦੀ ਸੰਥਿਆ, ਘੋੜਸਵਾਰੀ ਦੀ ਸੰਥ ਜਿਹੜੀ ਸੀ ਸਿੱਖਿਆ, ਸ਼ਸਤਰ ਵਿੱਦਿਆ ਸੀ ਜਿਹੜੀ, ਉਹ ਇੱਥੇ ਆ ਕੇ ਫਿਰ ਇਹ ਆਰੰਭ ਕੀਤਾ ਕਾਰਜ। ਔਰ ਕਈ ਸਾਲਾਂ ਤੱਕ ਕਹਿ ਲਓ ਬਾਬਾ ਦੀਪ ਸਿੰਘ ਦਮਦਮਾ ਸਾਹਿਬ ਮਾਲਵੇ ਦੀ ਧਰਤੀ ਦੇ ਉੱਤੇ ਗੁਰਮੁਖੋ ਇਹ ਕਹਿ ਲਓ ਵੀ ਦੁਬਾਰਾ ਸਿੱਖੀ ਨੂੰ ਪ੍ਰਗਟ ਕਰਨ ਵਿੱਚ ਬਾਬਾ ਦੀਪ ਸਿੰਘ ਦਾ ਬਹੁਤ ਵੱਡਾ ਹੱਥ ਰਿਹਾ ਮਾਲਵੇ ਦੀ ਧਰਤੀ ਦੇ ਵਿੱਚ। ਸਮਾਂ ਆਉਂਦਾ ਹੈ, ਦਲ ਖਾਲਸਾ ਬਣਦਾ ਹੈ, ਮਿਸਲਾਂ ਤਿਆਰ ਕੀਤੀਆਂ ਜਾਂਦੀਆਂ ਨੇ ਤੇ ਮਿਸਲ ਸ਼ਹੀਦਾਂ ਦਾ ਮੁਖੀ ਜਿਹੜਾ ਹੈ ਉਹ ਬਾਬਾ ਦੀਪ ਸਿੰਘ ਨੂੰ ਲਾਇਆ ਜਾਂਦਾ ਹੈ। ਜਿਹੜੀਆਂ ਮਿਸਲਾਂ ਸਨ ਨਾ ਬਾਰਾਂ, ਉਹਨਾਂ ਵਿੱਚੋਂ ਜਿਹੜਾ ਮਿਸਲ ਸ਼ਹੀਦਾਂ ਸੀ ਉਹਦੇ ਮੁਖੀ ਬਾਬਾ ਦੀਪ ਸਿੰਘ ਹਨ। ਉਸ ਤੋਂ ਬਾਅਦ ਫਿਰ ਤੁਸੀਂ ਦੇਖੋ ਸਮਾਂ ਆਪਣੀ ਚਾਲ ਚੱਲਦਾ ਹੈ, ਬਜ਼ੁਰਗੀ ਅਵਸਥਾ ਆਉਂਦੀ ਹੈ ਤੇ ਸਤਾਰਾਂ ਸੌ ਸਤਵੰਜਾ ਵਿੱਚ ਜਦੋਂ ਅਹਿਮਦ ਸ਼ਾਹ ਅਬਦਾਲੀ ਆਪਣੇ ਪੁੱਤਰ ਤੈਮੂਰ ਨੂੰ ਲਾਹੌਰ ਦਾ ਸੂਬੇਦਾਰ ਬਣਾ ਜਾਂਦਾ ਹੈ, ਤੇ ਤੈਮੂਰ ਨੇ ਅੱਗੇ ਜਹਾਨ ਖਾਂ ਨੂੰ ਭੇਜਿਆ, ਅੰਮ੍ਰਿਤਸਰ ਸਾਹਿਬ ਰਾਮ ਰੋਣ ਦਾ ਕਿਲ੍ਹਾ ਢਾਹ ਦਿੱਤਾ ਗਿਆ, ਦਰਬਾਰ ਸਾਹਿਬ ਦੀ ਬੇਅਦਬੀ ਕੀਤੀ ਗਈ, ਹਰ ਸਰੋਵਰ ਨੂੰ ਪੂਰੀ ਤਰ੍ਹਾਂ ਜਿਹੜਾ ਸੀ ਉਹ ਭਰ ਦਿੱਤਾ ਗਿਆ। ਤੇ ਫਿਰ ਦਮਦਮਾ ਸਾਹਿਬ ਦੀ ਧਰਤੀ ਤੇ ਬੈਠੇ ਬਾਬਾ ਦੀਪ ਸਿੰਘ ਨੂੰ ਖਬਰ ਮਿਲਦੀ ਹੈ ਤੇ ਫਿਰ ਕਲਮਾਂ ਦੇ ਨਾਲ ਬਾਣੀ ਲਿਖਦੇ ਸੀ ਇੱਦਾਂ, ਤੇ ਬਾਣੀ ਨੂੰ ਕਲਮ ਨੂੰ ਉੱਥੇ ਰੱਖ ਕੇ ਫਿਰ ਗੁਰਮੁਖੋ ਫਰਜ਼ਾਂ ਦੀ ਪਹਿਚਾਣ ਕਰਦਿਆਂ ਹੋਇਆਂ ਫਿਰ ਖੰਡਾ ਪਕੜਦੇ ਆ। ਇਹ ਹੁੰਦਾ ਸਮੇਂ ਅਨੁਸਾਰ ਸੇਵਾ ਕਰਨੀ। ਇਹ ਇਹ ਬਾਬਾ ਦੀਪ ਦੀਪ ਸਿੰਘ ਜੀਵਨ ਵਿੱਚੋਂ ਬਹੁਤ ਵੱਡੀ ਸਿੱਖਿਆ ਹੈ। ਜੈਸਾ ਸਮਾਂ ਹੈ ਉਸ ਸਮੇਂ ਨੂੰ ਦੇਖਦਿਆਂ ਉੱਦਾਂ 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 ਦੇ ਕਰਮ ਕਰਨੇ। ਜੇ ਲੋੜ ਹੈ ਵੀ ਸਿੱਖਾਂ ਨੂੰ ਬਾਣੀ ਨਾਲ ਜੋੜਨਾ ਤੇ ਗੁਰਮੁਖੋ ਕਲਮ ਪਕੜ ਕੇ ਬਾਣੀ ਲਿਖਦੇ ਨੇ। ਜੇ ਲੋੜ ਹੈ ਬੰਦਾ ਸਿੰਘ ਬਹਾਦਰ ਆਇਆ ਤੇ ਫਿਰ ਉੱਥੇ ਕਲਮ ਨੂੰ ਰੱਖਦੇ ਨੇ, ਬਾਬਾ ਬੰਦਾ ਸਿੰਘ ਬਹਾਦਰ ਦਾ ਸਾਥ ਦਿੰਦੇ ਨੇ। ਜੇ ਪਝੱਤਰ ਸਾਲ ਦੀ ਉਮਰ ਦੇ ਵਿੱਚ ਵੀ ਲੋੜ ਪੈਂਦੀ ਹੈ ਵੀ ਬਾਬਾ ਜੀ ਹੁਣ ਕਲਮ ਲਿਖਣ ਦੀ ਨਹੀਂ, ਦੁਬਾਰਾ ਹਥਿਆਰ ਸ਼ਸਤਰਾਂ ਨੂੰ ਚੱਕਣ ਦੀ ਲੋੜ ਹੈ, ਤੇ ਪਝੱਤਰ ਸਾਲ ਦਾ ਬਜ਼ੁਰਗ ਬਾਬਾ ਦੁਬਾਰਾ ਖੰਡਾ ਚੁੱਕਦਾ ਹੈ। ਇਹ ਇਹ ਹੈ ਲੋੜ ਦੇ ਅਨੁਸਾਰ ਪੰਥ ਦੀ ਸੇਵਾ। ਇਹ ਇਹ ਸਾਨੂੰ ਬਹੁਤ ਵੱਡੀ ਸਿੱਖਿਆ ਮਿਲਦੀ ਹੈ ਬਾਬਾ ਦੀਪ ਸਿੰਘ ਦੇ ਜੀਵਨ ਦੇ ਵਿੱਚੋਂ। ਔਰ ਤੁਸੀਂ ਦੇਖੋ ਫਿਰ ਇਹ ਬਚਨ ਕਰਕੇ ਤੁਰੇ ਸੀ ਕਿ ਭਾਜੜਾਂ ਪਾਵਾਂਗਾ ਸਿੱਖੀ ਦੇ ਵੈਰੀਆਂ ਨੂੰ, ਸਿੱਖੀ ਸਿਦਕ ਨੂੰ ਦਾਗ ਨਾ ਲਾਵਾਂਗਾ ਮੈਂ, ਕੜਾਹ ਪ੍ਰਸ਼ਾਦ ਰੁਮਾਲੇ ਚੜ੍ਹਾਉਣ ਲੋਕੀ, ਸੀਸ ਐਪਰ ਪਰ ਭੇਟ ਚੜ੍ਹਾਵਾਂਗਾ ਮੈਂ। ਲੋਕ ਰੁਮਾਲੇ ਚੜ੍ਹਾਉਂਦੇ ਨੇ, ਦੇਗਾਂ ਚੜ੍ਹਾਉਂਦੇ ਨੇ, ਧੰਨ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਮੈਂ ਤੇਰੇ ਦਰ ਤੇ ਆਪਣਾ ਸੀਸ ਭੇਟ ਕਰਾਂਗਾ। ਤੋ ਐਸਾ ਜੀਵਨ ਹੈ ਬਾਬਾ ਦੀਪ ਸਿੰਘ ਦਾ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ। ਸ਼ਾਮ ਨੂੰ ਗੁਰਮੁਖੋ ਆਪਾਂ ਬਾਬਾ ਦੀਪ ਸਿੰਘ ਜਿਹੜਾ